ਡਾਕਟਰ ਸਾਹਿਬ, ਇਹ ਲੋਹੜੀ ਦੇ ਮੌਕੇ ਤੇ ਕੋਈ ਸੰਸਕ੍ਰਿਤ ਦੇ ਵਿੱਚ ਆਪਣਾ ਕੋਈ ਮੰਤਰ ਉਚਾਰਨ ਵਗੈਰਾ ਵੀ ਕੀਤਾ ਜਾਂਦਾ ਹੈ, ਇਹਦੇ ਬਾਰੇ ਤੁਹਾਡਾ ਕੀ ਖਿਆਲ ਹੈ?
ਹਾਂਜੀ ਹਾਂ, ਮੈਂ Doctor Rangraj Sharma, Assistant Professor, Sanskrit Department, ਪੰਜਾਬੀ ਯੂਨੀਵਰਸਿਟੀ ਪਟਿਆਲਾ।
ਜੀ।
ਸਭ ਤੋਂ ਪਹਿਲਾਂ ਜਿੰਨੇ ਵੀ ਆਪ ਜੀ ਦੇ ਚੈਨਲ ਨੂੰ ਦੇਖਣ ਵਾਲੇ ਸੱਜਣ ਵਰਿੰਦ ਨੇ, ਉਹਨਾਂ ਨੂੰ ਅਸੀਂ ਸੰਸਕ੍ਰਿਤ ਡਿਪਾਰਟਮੈਂਟ ਵੱਲੋਂ ਅਤੇ ਹਿੰਦੀ ਵਿਭਾਗ ਵੱਲੋਂ ਅਸੀਂ ਬਹੁਤ-ਬਹੁਤ ਮੁਬਾਰਕਾਂ ਦਿੰਦੇ ਹਾਂ। ਪਰਮਾਤਮਾ ਸਦੈਵ ਸਾਰੇ ਆਪਣੇ ਪੰਜਾਬ ਵਾਸੀਆਂ ਨੂੰ ਹਮੇਸ਼ਾ ਹੀ ਸੁੱਖ ਸਮਰਿੱਧੀ ਪ੍ਰਦਾਨ ਕਰੇ।
ਜੀ।
ਹਨਾ ਜੀ। ਜਿਹੜੀ ਗੱਲ ਰਹੀ ਮੰਤਰੋਚਾਰਨ ਦੀ, ਕੋਈ ਵੀ, ਹਨਾ, ਕਾਰਜਕ੍ਰਮ, ਭਾਰਤ ਦੀ ਇੱਕ ਸੰਸਕ੍ਰਿਤੀ ਹੈ। ਕਿਸੇ ਵੀ ਕਾਰਜਕ੍ਰਮ ਦੀ ਅਗਰ ਪ੍ਰਾਰੰਭਿਕਤਾ ਕੀਤੀ ਜਾਂਦੀ ਹੈ ਤਾਂ ਉਸ ਤੋਂ ਸਭ ਤੋਂ ਪਹਿਲਾਂ ਕਿਸੇ ਵੀ ਦੇਵੀ ਦੇਵਤਾ ਨੂੰ ਅਸੀਂ ਯਾਦ ਕਰਦੇ ਹਾਂ ਤੇ ਮੰਤਰ ਉਚਾਰਨ ਹਮੇਸ਼ਾ ਹੀ ਕੀਤਾ ਜਾਂਦਾ ਹੈ, ਹਨਾ। ਇੱਕ ਮੰਤਰ ਦਾ ਉਚਾਰਨ ਵੀ ਤੁਹਾਨੂੰ ਮੈਂ ਕਰਕੇ ਦਿਖਾ ਰਿਹਾ ਹਾਂ।
ਕਰੋ, ਕਰੋ।
ਵਕਰਤੁੰਡ ਮਹਾਕਾਯ ਸੂਰਯਕੋਟਿ ਸਮਪ੍ਰਭ, ਨਿਰਵਿਘਨੰ ਕੁਰੂ ਮੇ ਦੇਵ ਸਰਵ ਕਾਰਯੇਸ਼ੁ ਸਰਵਦਾ। ਲੋਹੜੀ ਦਾ ਜਿਹੜਾ ਤਿਉਹਾਰ ਹੈ ਵਿਸ਼ੇਸ਼ ਹੈ ਨਾ, ਅਗਰ ਮੈਂ ਆਪ ਜੀ ਨੂੰ ਦੱਸਣਾ ਚਾਹਾਂ, ਜਿੰਨੇ ਵੀ ਭਾਰਤ ਦੇ ਤਿਉਹਾਰ ਨੇ, ਜਿੰਨੇ ਵੀ ਭਾਰਤ ਵਰਸ਼ ਦੇ ਵਿੱਚ ਤਿਉਹਾਰ ਮਨਾਏ ਜਾਂਦੇ ਨੇ, ਇਹਨਾਂ ਦੇ ਪਿੱਛੇ ਇੱਕ ਵਿਸ਼ੇਸ਼ ਮਹੱਤਵ ਰੱਖਿਆ ਜਾਂਦਾ ਹੈ ਨਾ।
ਜੀ। ਹਾਂ। ਜੀ।
ਪਰੰਪਰਾਵਾਂ, ਦਿਵਯ ਪਰੰਪਰਾਵਾਂ ਹੈ ਭਾਰਤ ਦੀਆਂ ਨਾ। ਲੋਹੜੀ ਦਾ ਤਿਉਹਾਰ ਵੀ ਸਾਨੂੰ, ਹਨਾ, ਭਾਈਚਾਰੇ ਦੀ ਭਾਵਨਾ ਸਾਡੇ 'ਚ ਵਧੇ, ਸਮਾਜ ਦੇ ਵਿੱਚ ਸੁੱਖ ਸਮਰਿੱਧੀ ਬਣੀ ਰਵੇ, ਹਨਾ। ਅਤੇ ਇਹਨੂੰ ਮਨਾਉਣ ਦਾ ਵੀ ਤਰੀਕਾ ਵੱਖ-ਵੱਖ, ਹਨਾ, ਪ੍ਰਾਂਤਾਂ ਦੇ ਵਿੱਚ ਅੱਡੋ ਅੱਡ ਹੈ ਨਾ।
ਅੱਛਾ।
ਇਹਦੇ ਪਿੱਛੇ ਬਹੁਤ ਸਾਰੀਆਂ ਕਥਾਵਾਂ ਵੀ ਨੇ, ਹਨਾ। ਉਹਨਾਂ ਕਥਾਵਾਂ ਤੋਂ ਵੀ ਸਾਨੂੰ ਉਹੀ ਪ੍ਰੇਰਣਾ ਮਿਲਦੀ ਹੈ ਕਿ ਸਮਾਜ ਦੇ ਵਿੱਚ ਹਮੇਸ਼ਾ ਹੀ ਸਾਡੇ ਭਾਈਚਾਰੇ ਦੀ ਭਾਵਨਾ ਬਣੀ ਰਵੇ, ਹਨਾ, ਸਾਰੇ ਘਰਾਂ ਦੇ ਵਿੱਚ ਸੁੱਖ ਸਮਰਿੱਧੀ ਦਾ ਵਾਸ ਹੋਵੇ। ਇਹੀ ਮੋਟਿਵ ਲੈ ਕੇ ਅਸੀਂ ਇਹ ਤਿਉਹਾਰ ਸਭ ਮਨਾਏ ਜਾਂਦੇ ਹਨ। ਬਾਕੀ ਰਹੀ ਗੱਲ ਤਿਉਹਾਰ ਮਨਾਉਣ ਦੀ, ਇਹਦੇ ਵਿੱਚ ਅਸੀਂ, ਹਨਾ, ਅੱਡੋ ਅੱਡ ਤਰੀਕਿਆਂ ਦੇ ਨਾਲ ਆਪਾਂ ਤਿਲ ਵੀ ਅਗਨੀ ਨੂੰ ਅਰਪਣ ਕਰਦੇ ਹਾਂ ਨਾ, ਔਰ ਆਪਣੇ ਮੂੰਗਫਲੀ ਵਗੈਰਾ ਵੰਡ ਕੇ ਵਿਸ਼ੇਸ਼ ਤੌਰ ਤੇ ਜਿਹੜੇ ਵੀ ਘਰਾਂ ਦੇ ਵਿੱਚ ਕੋਈ ਵੀ ਕਿਸੇ ਵੀ ਪ੍ਰਕਾਰ ਦੀਆਂ ਸੁੱਖ, ਆਪਣੇ ਖੁਸ਼ੀਆਂ ਪ੍ਰਮਾਤਮਾ ਵੱਲੋਂ ਪ੍ਰਦਾਨ ਕੀਤੀਆਂ ਜਾਂਦੀਆਂ, ਜਿਵੇਂ ਕਿਸੇ ਦੇ ਘਰੇ ਬੇਟਾ ਹੋਇਆ ਨਾ ਜਾਂ ਨਵਾਂ ਵਿਵਾਹ ਹੋਇਆ ਨਾ, ਉਹ ਵੱਖ-ਵੱਖ ਰੂਪ ਦੇ ਵਿੱਚ ਬੜੇ ਹੀ ਉਤਸ਼ਾਹ ਦੇ ਨਾਲ ਪੰਜਾਬ ਦੇ ਵਿੱਚ ਲੋਕ ਲੋਹੜੀ ਦਾ ਤਿਉਹਾਰ ਮਨਾਉਂਦੇ ਨੇ।
ਠੀਕ ਹੈ, ਠੀਕ।
ਅਸੀਂ ਆਪਣੇ ਡਿਪਾਰਟਮੈਂਟ ਵੱਲੋਂ ਇਹੀ ਅਸੀਂ ਆਪਣੇ ਪ੍ਰਮਾਤਮਾ ਨੂੰ, ਈਸ਼ਵਰ ਨੂੰ ਪ੍ਰਾਰਥਨਾ ਕਰਦੇ ਹਾਂ ਨਾ ਕਿ ਪ੍ਰਮਾਤਮਾ ਸਾਰੇ ਪ੍ਰਾਂਤ ਦੇ ਵਿੱਚ, ਸਾਡੇ ਪੰਜਾਬ ਪ੍ਰਾਂਤ ਦੇ ਵਿੱਚ ਹਮੇਸ਼ਾ ਹੀ ਸਭ ਘਰਾਂ ਦੇ ਵਿੱਚ ਸੁੱਖ ਸਮਰਿੱਧੀ ਦਾ ਵਾਸ ਕਰੇ, ਹਨਾ। ਪ੍ਰਮਾਤਮਾ ਕਿਸੇ ਵੀ ਪ੍ਰਕਾਰ ਦਾ ਕੋਈ ਕਿਸੇ ਘਰ ਦੇ ਵਿੱਚ ਕੋਈ ਕਸ਼ਟ ਹੈ, ਉਹ ਦੂਰ ਹੋਵੇ। ਇਸੇ ਹੀ ਅਸੀਂ ਜਿਵੇਂ ਅੱਜ ਅਸੀਂ ਡਿਪਾਰਟਮੈਂਟ ਵੱਲੋਂ ਆਪਣੇ ਲੋਹੜੀ ਦਾ ਤਿਉਹਾਰ ਮਨਾਇਆ ਹੈ, ਅਸੀਂ ਭਵਿੱਖ ਦੇ ਵਿੱਚ ਵੀ ਹਰ ਸਾਲ ਵੀ ਜਿਹੜੇ ਵੀ ਸਾਡੇ ਭਾਰਤ ਪਰੰਪਰਾ ਦੇ ਤਿਉਹਾਰ ਨੇ, ਅਸੀਂ ਹਮੇਸ਼ਾ ਹੀ ਤਨਦੇਹੀ ਨਾਲ ਮਨਾਉਂਦੇ ਰਹੀਏ।
Thank you doctor Sahib. ਸੋ ਮੈਂ ਪੱਤਰਕਾਰ ਸੁਰਜੀਤ ਸਿੰਘ ਸਮਰਾਲੇ ਤੋਂ। ਹਾਂ, ਤੁਸੀਂ ਬੋਲੋਗੇ?
ਸਤਿ ਸ਼੍ਰੀ ਅਕਾਲ ਸਰ।
ਹਾਂਜੀ।
ਮੈਂ ਗੁਰਕੀਰਤਨ ਸਿੰਘ, ਡਿਪਾਰਟਮੈਂਟ ਸਾਈਕੋਲੋਜੀ ਤੋਂ, ਤੇ ਮੈਂ ਆਪਣੇ ਆਪ ਵੀਰ ਭਰਾਵਾਂ ਅੱਜ ਇੱਥੇ ਲੋਹੜੀ ਵੇਖਣ ਆਇਆ ਸੀ ਤੇ ਮੈਨੂੰ ਬਹੁਤ ਹੀ ਵਧੀਆ ਮਾਹੌਲ ਲੱਗਾ। ਜਿਵੇਂ ਕਿ ਆਪਾਂ ਵੇਖਿਆ ਕਿ ਸਰ ਨੇ ਦੱਸਿਆ ਕਿ ਸਾਰੇ ਭਾਈਚਾਰੇ ਨੂੰ ਇਕੱਠਾ ਕਰਨਾ ਹੁੰਦਾ, ਇਸ ਦੇ ਵਿੱਚ ਅਸੀਂ ਸਾਰੇ ਇਕੱਠੇ ਹੋਏ। ਮੈਨੂੰ ਹਿੰਦੀ ਡਿਪਾਰਟਮੈਂਟ ਤੇ ਸੰਸਕ੍ਰਿਤ ਡਿਪਾਰਟਮੈਂਟ ਦੇ ਜੋ ਸਰ ਸੀ, ਟੀਚਰ, ਵਿਦਿਆਰਥੀ, ਸਟੂਡੈਂਟ ਸੀ, ਬਹੁਤ ਹੀ ਚੰਗੀ ਤਰ੍ਹਾਂ ਨਾਲ ਉਹਨਾਂ ਬਿਹੇਵ ਕੀਤਾ, ਬਹੁਤ ਹੀ ਚੰਗੀ ਤਰ੍ਹਾਂ ਲੋਹੜੀ ਮਨਾਈ ਤੇ ਸਾਡਾ ਪ੍ਰੋਗਰਾਮ ਬਹੁਤ ਵਧੀਆ ਰਿਹਾ। ਹੈਪੀ ਲੋਹੜੀ ਸਾਰਿਆਂ ਨੂੰ।
Thank you dear. Sanskrit department ਦੇ ਸਾਡੇ ਨਾਲ Doctor Angraj, head of the department ਸਾਡੇ ਨਾਲ ਨੇ। ਡਾਕਟਰ ਸਾਹਿਬ, ਅੱਜ ਤੁਸੀਂ ਡਿਪਾਰਟਮੈਂਟ ਦੇ ਵਿੱਚ ਨਾ ਬੱਚਿਆਂ ਦੇ ਨਾਲ ਲੋਹੜੀ ਮਨਾ ਰਹੇ ਹੈਗੇ ਆ। ਇਹ ਲੋਹੜੀ ਦੀ ਕੀ ਸਿਗਨੀਫੀਕੈਂਸ ਹੈਗੀ? ਕਿਸ ਵਾਸਤੇ ਇਹ ਲੋਹੜੀ ਮਨਾਈ ਜਾਂਦੀ ਹੈ?
ਸਭ ਤੋਂ ਪਹਿਲਾਂ ਆਪ ਜੀ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਕਿ ਆਪ ਜੀ ਸਾਡੇ ਵਿਭਾਗ ਦੇ ਵਿੱਚ ਆਏ, ਹਨਾ, ਅਤੇ ਸਭ ਬੱਚਿਆਂ ਦੇ ਨਾਲ ਮਿਲ ਕੇ ਅਸੀਂ ਅੱਜ ਸੰਸਕ੍ਰਿਤ ਅਤੇ ਹਿੰਦੀ ਵਿਭਾਗ ਵੱਲੋਂ ਅਸੀਂ ਇਹ ਲੋਹੜੀ ਦਾ ਕਾਰਿਆਕ੍ਰਮ ਦਾ ਆਯੋਜਨ ਕੀਤਾ ਹੈ।
ਜੀ।
ਸਾਡੇ ਦੇਖੋ, ਭਾਰਤ ਵਰਸ਼ ਦੇ ਵਿੱਚ ਜਿੰਨੇ ਵੀ ਤਿਉਹਾਰ ਮਨਾਏ ਜਾਂਦੇ ਨੇ, ਇਹਨਾਂ ਦੇ ਪਿੱਛੇ ਕੋਈ ਨਾ ਕੋਈ ਇੱਕ ਵਿਸ਼ੇਸ਼ਤਾ ਜ਼ਰੂਰ ਜੁੜੀ ਹੁੰਦੀ ਹੈ ਨਾ।
ਜੀ।
ਤਿਉਹਾਰਾਂ ਦਾ ਸਿਲਸਿਲਾ ਸਾਨੂੰ ਇਹੀ ਹੈ, ਜਿਵੇਂ ਦੀਪਾਵਲੀ ਹੋ ਗਈ, ਲੋਹੜੀ ਹੋ ਗਈ, ਇਸ ਤੋਂ ਇੱਕ ਸਾਨੂੰ ਚੰਗੀ ਸਿਹਤ ਮਿਲੇ, ਸਾਨੂੰ ਸਮਾਜ ਦੇ ਵਿੱਚ ਜਿਹੜੀਆਂ ਬੁਰਾਈਆਂ ਉਹ ਦੂਰ ਹੋਣ, ਹਨਾ। ਸਮਾਜ ਦੇ ਵਿੱਚ ਭਾਈਚਾਰੇ ਦੀ ਭਾਵਨਾ ਵਧੇ, ਸਮਾਜ ਦੇ ਵਿੱਚ ਕਿਸੇ ਵੀ ਪ੍ਰਕਾਰ ਦਾ ਕੋਈ ਵਿਕਾਰ ਹੈ, ਦੋਸ਼ ਹੈ, ਉਹ ਦੂਰ ਹੋਵੇ।
ਬਹੁਤ ਅੱਛਾ।
ਇਸੇ ਕਰਕੇ ਅਸੀਂ ਸਾਰੇ ਮਿਲ ਕੇ, ਹਨਾ, ਕਿਉਂਕਿ ਤਿਉਹਾਰ ਸਾਨੂੰ ਹਮੇਸ਼ਾ ਹੀ ਇੱਕ ਪ੍ਰੇਰਣਾ ਦਿੰਦੇ ਨੇ, ਹਨਾ। ਸਾਡੇ ਮਹਾਂਪੁਰਖਾਂ ਵੱਲੋਂ, ਸਾਡੇ ਰਿਸ਼ੀ ਮੁਨੀਆਂ ਦੀਆਂ ਜੋ ਪਰੰਪਰਾਵਾਂ, ਇਹ ਸਾਨੂੰ ਇੱਕ ਵਿਸ਼ੇਸ਼ ਭਾਈਚਾਰੇ ਦੀ ਭਾਵਨਾ ਨਾਲ ਜੋੜਦੀਆਂ ਨੇ। ਇਸੇ ਲਈ ਅੱਜ ਆਪਣੇ ਸਭ ਬੱਚਿਆਂ ਨੇ ਮਿਲ ਕੇ, ਸਭ ਟੀਚਰਸ ਨੇ ਮਿਲ ਕੇ ਇੱਕ ਇਕਜੁੱਟਤਾ ਨਾਲ ਅਸੀਂ ਇਹ ਤਿਉਹਾਰ ਮਨਾਇਆ ਹੈ, ਹਨਾ। ਅਸੀਂ ਸੰਸਕ੍ਰਿਤ ਵਿਭਾਗ ਅਤੇ ਹਿੰਦੀ ਵਿਭਾਗ ਵੱਲੋਂ ਸਭ ਨੂੰ ਅਸੀਂ ਲੋਹੜੀ ਦੀਆਂ ਬਹੁਤ-ਬਹੁਤ ਮੁਬਾਰਕਾਂ ਦਿੰਦੇ ਹਾਂ। ਧੰਨਵਾਦ ਜੀ।
ਚਲੋ, ਹੁਣ ਅਸੀਂ ਬੱਚਿਆਂ ਨਾਲ ਗੱਲ ਕਰਾਂਗੇ। ਬੇਟਾ, ਤੁਸੀਂ ਕਿਹੜੀ ਕਲਾਸ 'ਚ ਪੜ੍ਹਦੇ ਹੋ?
ਸਰ, ਮੈਂ ਤਾਂ ਪਾਸ ਹੋ
ਤੁਸੀਂ ਇਸ ਡਿਪਾਰਟਮੈਂਟ ਤੋਂ ਪਾਸ ਆਊਟ ਹੋ ਗਏ ਹੈਗੇ। ਅੱਜ ਤੁਸੀਂ ਇੱਥੇ ਕਿਸ ਵਾਸਤੇ ਆਏ ਹੋ? ਲੋਹੜੀ ਮਨਾਉਣ ਵਾਸਤੇ ਆਏ ਹੋ?
ਹਾਂਜੀ।
ਚੰਗਾ ਲੱਗਿਆ ਤੁਹਾਨੂੰ ਲੋਹੜੀ ਮਨਾਉਣਾ? ਬਹੁਤ ਅੱਛਾ ਲੱਗਿਆ। ਤੁਹਾਡੇ ਮਨ 'ਚ ਇਹ ਖੁਆਇਸ਼ ਸੀ ਕਿ ਅਸੀਂ ਜਾ ਕੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਆਪਣੇ ਡਿਪਾਰਟਮੈਂਟ ਪੁਰਾਣੇ ਦੇ ਵਿੱਚ ਲੋਹੜੀ ਜਾ ਕੇ ਮਨਾਵਾਂਗੇ।
ਹਾਂਜੀ, ਇਹ ਆਹ ਕੁੜੀ ਦਾ ਬਈ ਅੱਜ ਨਵਾਂ ਨਵਾਂ ਵਿਆਹ ਹੋਇਆ ਹੈਗਾ, ਇਹਦੀ ਪਹਿਲੀ ਲੋਹੜੀ ਹੈਗੀ ਹੈ। ਅਸੀਂ ਇਸ ਤੋਂ ਪੁੱਛਾਂਗੇ ਕਿ ਇਹ ਕੀ ਫੀਲ ਕਰ ਰਹੀ ਹੈ। ਪਹਿਲਾਂ ਤਾਂ ਸਭ ਤੋਂ ਪਹਿਲਾਂ ਇਸ ਬੇਟੀ ਨੂੰ ਅਸੀਂ ਮੁਬਾਰਕਾਂ ਦਿੰਦੇ ਹੈਗੇ ਆ ਇਸ ਦੇ ਨਵੇਂ ਵਿਆਹ ਦੀ। ਤੇ ਬੇਟਾ, ਇਹ ਦੱਸੋ ਤੁਸੀਂ, ਅੱਜ ਤੁਸੀਂ ਕੀ ਮਹਿਸੂਸ ਕਰ ਰਹੇ ਹੋ ਆਪਣੇ ਪੁਰਾਣੇ ਡਿਪਾਰਟਮੈਂਟ ਦੇ ਵਿੱਚ ਆ ਕੇ?
ਬਹੁਤ ਅੱਛਾ ਮਹਿਸੂਸ ਹੋ ਰਿਹਾ ਸਰ, ਕਿਉਂਕਿ ਇਸ ਤੋਂ ਪਹਿਲਾਂ ਵੀ ਜਦੋਂ ਅਸੀਂ ਡਿਪਾਰਟਮੈਂਟ ਦੇ ਵਿੱਚ ਵੀ ਸੀ, ਉਸ ਟਾਈਮ ਵੀ ਇਹ ਸਾਰੀਆਂ ਚੀਜ਼ਾਂ ਹੁੰਦੀਆਂ ਸੀਗੀਆਂ।
ਹੁੰਦੀਆਂ ਸੀਗੀਆਂ।
ਬਟ ਉਸ ਟਾਈਮ ਅਸੀਂ ਕਿਉਂਕਿ ਘਰ ਹੁੰਦੇ ਸੀ, ਹੋਸਟਲਰ ਸੀਗੇ, ਤਾਂ ਮਿਸ ਹੋ ਜਾਂਦੀ ਹੁੰਦੀਆਂ ਸੀ। ਬਟ ਹੁਣ ਅਸੀਂ ਆਏ ਤਾਂ ਬਹੁਤ ਅੱਛਾ ਫੀਲ ਹੋ ਰਿਹਾ ਹੈ, ਬਹੁਤ ਅੱਛੇ ਤਰੀਕੇ ਨਾਲ welcome ਵੀ ਹੋਇਆ ਹੈ।
ਅੱਛਾ।
ਬਹੁਤ ਅੱਛਾ ਫੀਲ ਹੋ ਰਿਹਾ।
ਤੁਹਾਨੂੰ ਐਂ ਲੱਗਦਾ ਵੀ ਨਾਨਕੇ ਆਏ ਕਿ ਘਰ ਆਏ ਹੈਗੇ ਆ ਕਿ ਸਹੁਰੇ ਆਏ ਆ? ਨਹੀਂ, ਨਾਨਕੇ ਆਏ ਆ, ਪੇਕੇ ਨਾਨਕੇ ਆਏ ਹੈਗੇ। ਤੇ ਆਹ ਬੇਟੀ ਨਾਲ ਗੱਲ ਕਰਾਂਗੇ। ਤੁਸੀਂ ਡਿਪਾਰਟਮੈਂਟ ਦੇ ਵਿੱਚ ਕੀ ਲੱਗੇ ਹੋ?
Research scholar.
ਤੁਸੀਂ ਰਿਸਰਚ ਸਕਾਲਰ, ਵੈਰੀ ਗੁੱਡ। ਇਹ ਤਾਂ ਫਿਰ ਬਹੁਤ ਅੱਛੀ ਰਿਸਰਚ ਇਹਨਾਂ ਨੇ ਕੀਤੀ ਹੋਊਗੀ। ਕੀ ਤੁਹਾਡਾ ਸਬਜੈਕਟ ਕੀ ਰਿਹਾ ਹੈਗਾ?
ਸਰ, ਮੇਰਾ ਮਹਿਲਾ ਆਤਮ ਕਥਾਵਾਂ ਤੇ ਹੈ ਟੌਪਿਕ।
ਮਹਿਲਾ ਆਤਮ ਕਥਾਵਾਂ ਤੇ ਤੁਸੀਂ ਹਿੰਦੀ ਦੇ ਵਿੱਚ ਰਿਸਰਚ ਕਰ ਰਹੇ ਹੋ। ਅੱਜ ਤੁਸੀਂ ਲੋਹੜੀ ਬਾਰੇ ਕੀ ਕਹਿਣਾ ਚਾਹੋਗੇ?
ਸਰ, ਲੋਹੜੀ ਦਾ ਤਿਉਹਾਰ ਬਸ ਇਹੀ ਹੈ ਕਿ ਰਲ ਮਿਲ ਕੇ ਮਨਾਈਦਾ ਹੁੰਦਾ ਹੈ, ਇੱਕ ਦੂਜੇ ਨਾਲ ਮਿਲ ਕੇ ਖੇਡਣ ਦਾ, ਹੱਸਣ ਦਾ ਉਹ ਹੁੰਦਾ ਹੈ।
ਰਲ ਮਿਲ ਕੇ ਖੇਡਣ ਦਾ ਬਸ ਇੰਨੇ ਕੰਮ ਮੁੱਕ ਜਾਂਦਾ ਹੈਗਾ। ਤੁਸੀਂ ਬੇਟਾ?
ਹਾਂਜੀ ਸਰ, ਮੈਂ PhD ਦੀ ਰਿਸਰਚ ਸਕਾਲਰ ਸੀ ਡਿਪਾਰਟਮੈਂਟ।
ਕੀ ਨਾਂ ਤੁਹਾਡਾ?
ਰਮਨਦੀਪ ਕੌਰ।
ਰਮਨਦੀਪ ਕੌਰ, ਤੁਸੀਂ ਕਿਸ ਉਹਦੇ ਸਬਜੈਕਟ ਤੇ ਰਿਸਰਚ ਕਰ ਰਹੇ ਹੋ?
ਸ਼੍ਰੀ ਗੁਰੂ ਗ੍ਰੰਥ ਸਾਹਿਬ ਮੇਂ ਆਚਾਰ ਸੰਹਿਤਾ।
ਆਚਾਰ ਸੰਹਿਤਾ।
ਥੀਸਿਸ ਸਬਮਿਟ ਹੋ ਚੁੱਕਿਆ ਤੇ ਵਾਈਵਾ ਹਲੇ ਪੈਂਡਿੰਗ ਹੈ।
ਓਕੇ, ਓਕੇ। ਤਾਂ ਤੁਹਾਡਾ ਤਾਂ ਜਿਹੜਾ ਹੈਗਾ ਆਪਣਾ ਪੂਰਾ ਹੋ ਗਿਆ ਹੈ, ਤੁਹਾਡਾ ਵਰਕ ਪੂਰਾ ਹੋ ਗਿਆ।
ਹਾਂਜੀ sir.
And you are going to be professor, ਹੈ ਜੀ?
ਜੀ ਸਰ।
ਸੋ ਅੱਜ ਤੁਸੀਂ ਕੀ ਮਹਿਸੂਸ ਕਰ ਰਹੇ ਹੈਗੇ ਹੋ?
ਅੱਜ ਸਰ ਆਏ ਬਹੁਤ ਦਿਨਾਂ ਬਾਅਦ ਡਿਪਾਰਟਮੈਂਟ, ਪਹਿਲਾਂ ਇੱਥੇ ਰੈਗੂਲਰ ਰਿਸਰਚ ਸਕਾਲਰ ਸੀ, ਰੋਜ਼ ਇੱਥੇ ਹੀ ਹੁੰਦੇ ਸੀਗੇ।
ਇੱਥੇ ਹੀ ਹੁੰਦੇ ਸੀ।
ਬਹੁਤ ਵਧੀਆ ਲੱਗ ਰਿਹਾ ਆਪਣੇ ਜੂਨੀਅਰਸ ਨੂੰ ਮਿਲ ਕੇ।
ਬਹੁਤ ਅੱਛੇ।
ਸਟੂਡੈਂਟਸ ਵੀ ਸੀਗੇ, ਅਸੀਂ ਐਮਏ ਚ ਜਿਵੇਂ ਪੜ੍ਹਾਉਂਦੇ ਸੀ ਬੱਚਿਆਂ ਨੂੰ।
ਅੱਛਾ।
ਤੇ ਬਹੁਤ ਵਧੀਆ ਲੱਗ ਰਿਹਾ ਟੀਚਰਸ ਨੂੰ ਮਿਲ ਕੇ, ਕਾਫੀ ਲੰਬੇ ਟਾਈਮ ਜਦੋਂ ਗੈਪ ਪੈ ਜਾਂਦਾ ਹੈ।
ਠੀਕ ਹੈ।
ਤੇ ਲੋਹੜੀ ਦਾ ਤਿਉਹਾਰ ਸਰ, ਤਿਉਹਾਰ ਹੈ ਹੀ ਸਪੈਸੀਫਿਕ ਇਸ ਚੀਜ਼ ਲਈ ਕਿ ਆਪਾਂ ਇਕੱਠੇ ਹੋ ਜਾਂਦੇ ਹਾਂ, ਇੱਕ ਦੂਜੇ ਨੂੰ ਮਿਲਿਆ ਜਾਂਦਾ ਹੈ, ਹੱਸਿਆ ਖੇਡਿਆ ਜਾਂਦਾ ਹੈ, ਕਿਉਂਕਿ ਇੰਨਾ ਬਿਜ਼ੀ ਸ਼ਡਿਊਲ ਹੈ ਸਭ ਦਾ।
ਇਕੱਠੇ ਹੋ ਜਾਂਦੇ। ਬਹੁਤ ਅੱਛੇ।
ਕਿ ਇਹ ਤਿਉਹਾਰਾਂ 'ਚ ਆਪਾਂ ਟਾਈਮ ਕੱਢ ਲੈਂਦੇ ਹਾਂ।
ਠੀਕ ਹੈ, ਠੀਕ ਹੈ।
ਹਾਂਜੀ, ਬਾਕੀ ਈਸਰ ਆਏ ਦਲਿੱਦਰ ਜਾਏ ਕਿ ਠੰਡ ਤੋਂ ਬਾਅਦ ਇੱਕਦਮ ਖੁੱਲ੍ਹ ਜਾਂਦੇ ਨੇ ਦਿਨ, ਲੋਹੜੀ ਤੋਂ ਬਾਅਦ ਆਪਾਂ
ਵੀ ਜਿਹੜੇ ਆਪਾਂ ਝੋਲੇ ਪਹਿਨੇ ਹੋਏ ਆ, ਇਹ ਲਹਿ ਜਾਣਗੇ।
ਹਾਂਜੀ, ਤੇ ਆਪਣੇ 'ਚ ਵਾਪਸ ਉਹ ਐਨਰਜੀ ਠੰਡ ਤੋਂ ਬਾਅਦ ਆ ਜਾਂਦੀ ਹੈ।
ਇਹ ਸਾਰੇ ਜਿਹੜੇ ਮੋਟੇ-ਮੋਟੇ ਕੱਪੜੇ ਪਾਏ ਹੋਏ ਆ, ਉਹ ਸਾਰੇ ਜਿਹੜੇ। ਅੱਛਾ ਬੱਚੋ, ਤੁਹਾਨੂੰ ਇਹ ਵੀ ਪਤਾ ਹੋਣਾ ਸ਼ਾਇਦ, ਮੈਂ ਵੀ ਤੁਹਾਡਾ ਹੀ ਕਿਸੇ ਵਕਤ ਤੁਹਾਡੇ ਵਰਗਾ ਹੀ ਰਿਹਾ ਹਾਂ ਇਸੇ ਡਿਪਾਰਟਮੈਂਟ ਦੇ ਵਿੱਚ, ਸ਼ਾਇਦ ਤੁਹਾਨੂੰ ਨਹੀਂ ਪਤਾ ਹੋਊਗਾ। ਸੋ ਅੱਛਾ ਸਰ, ਤੁਸੀਂ ਡਿਪਾਰਟਮੈਂਟ ਦੇ ਵਿੱਚ
ਮੈਂ as a clerical.
As a clerical, ਤੁਸੀਂ ਕੀ ਮਹਿਸੂਸ ਕਰਦੇ ਹੋ ਅੱਜ ਬਾਰੇ?
ਸਰ, ਅਸੀਂ ਹਰ ਸਾਲ ਆਪਣਾ ਬਹੁਤ ਵਧੀਆ ਤਰੀਕੇ ਨਾਲ ਤਿਉਹਾਰ ਮਨਾਉਂਦੇ ਆ ਰਹੇ ਹਾਂ।
ਜੀ, ਜੀ।
ਤੇ ਅੱਜ ਵੀ ਅਸੀਂ ਸਾਰੇ ਐਨ ਵਧੀਆ ਇੱਕ ਦਿਨ ਪਹਿਲਾਂ ਮਨਾਇਆ ਜੀ, ਬਹੁਤ ਅੱਛੀ ਤਰ੍ਹਾਂ ਤਿਉਹਾਰ।
ਬਹੁਤ ਅੱਛੀ ਢੰਗ ਨਾਲ ਮਨਾਇਆ।
ਹਾਂਜੀ ਹਾਂ, ਸਾਰੇ ਸ਼ਾਮਿਲ ਹੋਏ, ਸਾਰੇ ਸਟੂਡੈਂਟ, ਸਾਰੇ ਟੀਚਰਸ, ਸਾਰਾ ਸਟਾਫ, ਹੈ ਨਾ ਜੀ, ਸਾਰੇ ਬਹੁਤ ਅੱਛੇ ਤਰੀਕੇ ਨਾਲ ਬਹੁਤ ਵਧੀਆ ਮਨਾਉਂਦੇ ਆ।
ਬਹੁਤ ਢੰਗ ਨਾਲ, ਅੱਛੇ ਢੰਗ ਨਾਲ ਮਨਾਉਂਦੇ।
ਦੁੱਲਾ ਭੱਟੀ ਵਾਲਾ ਹੋਏ, ਦੁੱਲੇ ਦੀ ਧੀ ਵਿਆਹੀ ਹੋਏ, ਸ਼ੇਰ ਸ਼ੱਕਰ ਪਾਈ ਹੋਏ। ਕੁੜੀ ਦਾ ਜਿਵੇਂ ਚਾਚਾ ਹੋਏ, ਜੱਟਾ ਚੂੜੀ ਕੁੱਟੀ ਹੋਏ, ਉਮਰ ਦਾਣਾ ਵੱਟੀ ਹੋਏ। ਇੱਕ ਗਿਣ ਗਿਣ ਕੋਲੇ ਲਾਏ, ਗਿਣ ਗਿਣ ਕੋਲੇ ਲਾਏ, ਇੱਕ।
हरि ओम। वक्रतुंड महाकाय सूर्यकोटि समप्रभ निर्विघ्नं कुरु मे देव सर्वकार्येषु सर्वदा। विद्यारंभे विवाहे च प्रवेशे निर्गमे तथा संग्रामे संकटे चैव विघ्नः तस्य न जायते। हरि ओम। चंद्रमा मनसो जातश्चक्षुः सूर्यो अजायत श्रोत्राद्वायुश्च प्राणश्च मुखादग्निरजायत। ॐ नाभ्या आसीदन्तरिक्षगुं शीर्ष्णौ द्यौः समवर्तत पद्भ्यां भूमिर्दिशः श्रोत्रात् तथा लोकान् अकल्पयन्नः। ॐ यज्ञेन यज्ञं यजन्त देवस्थानि धर्माणि प्रथमान्यासन्ना ते हनाकं महिमानः सचन्त यत्र पूर्वे साध्याः सन्ति देवाः। ॐ शान्तिः शान्तिः शान्तिः। ॐ।
ਦੋਸਤੋ, ਤੁਸੀਂ ਦੇਖ ਰਹੇ ਹੋ ਨਵਾਂ ਜ਼ਮਾਨਾ ਚੈਨਲ। ਅੱਜ ਅਸੀਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਆਏ ਹੋਏ ਹਾਂ, ਜਿੱਥੇ ਹਿੰਦੀ ਡਿਪਾਰਟਮੈਂਟ ਅਤੇ ਸੰਸਕ੍ਰਿਤ ਡਿਪਾਰਟਮੈਂਟ ਵੱਲੋਂ ਮਿਲ ਕੇ ਬੱਚਿਆਂ ਨੇ, ਟੀਚਰਾਂ ਨੇ, ਸਾਰਿਆਂ ਨੇ ਲੋਹੜੀ ਮਨਾਈ ਹੈਗੀ ਹੈ। ਔਰ ਇਸ ਲੋਹੜੀ ਦਾ ਯੂਨੀਵਰਸਿਟੀ ਦੇ ਵਿੱਚ ਦੇਖਣ ਨੂੰ ਸਾਨੂੰ ਬਹੁਤ ਵੱਡਾ ਜਿਹੜਾ ਹੈਗਾ ਉਲਾਸ, ਬੜਾ ਜੋਸ਼ ਲੱਗਿਆ ਹੈ ਟੀਚਰਸ ਦੇ ਵਿੱਚ ਵੀ ਔਰ ਬੱਚਿਆਂ ਦੇ ਵਿੱਚ ਵੀ। ਸੋ ਉਹਨਾਂ ਨੇ ਬੜੇ ਅੱਛੇ ਢੰਗ ਨਾਲ ਇੱਥੇ ਲੋਹੜੀ ਮਨਾਈ ਹੈਗੀ ਹੈ, ਰੇਵੜੀਆਂ ਵਗੈਰਾ ਖਾਧੀਆਂ ਹੈਗੀਆਂ ਸਾਰਿਆਂ ਨੇ, ਐਂਡ ਉਹਦੇ ਵਿੱਚ ਆਹੂਤੀ ਵੀ ਪਾਈ ਹੈਗੀ ਸਾਰਿਆਂ ਨੇ ਮਿਲ ਕੇ ਬੱਚਿਆਂ ਨੇ। ਔਰ ਮੈਂ ਸਮਝਦਾ ਕਿ ਇੰਨਾ ਅੱਛਾ ਵਧੀਆ ਜਿਹੜਾ ਹੈਗਾ ਇੱਥੇ ਮਾਹੌਲ ਰਿਹਾ ਯੂਨੀਵਰਸਿਟੀ ਦੇ ਵਿੱਚ। ਸੋ ਸਾਰੇ ਬੱਚੇ, ਸਟੂਡੈਂਟਸ ਜਿੰਨੇ ਵੀ ਹੈਗੇ ਐਮਏ ਕਲਾਸਿਸ ਦੇ ਤੇ ਹੋਰ ਕਲਾਸਿਸ ਦੇ ਜਿਹੜੇ ਹੈਗੇ, ਬਹੁਤ ਜ਼ਿਆਦਾ ਖੁਸ਼ ਨਜ਼ਰ ਆ ਰਹੇ ਸੀਗੇ। ਔਰ ਤਿਉਹਾਰ ਤਾਂ ਆਪਣੇ ਆਪ ਦੇ ਵਿੱਚ ਇੱਕ ਬਹੁਤ ਹੀ ਖੁਸ਼ੀ ਦਾ ਮੌਕਾ ਹੀ ਹੁੰਦਾ ਹੈਗਾ। ਸੋ ਹਿੰਦੀ ਡਿਪਾਰਟਮੈਂਟ ਦੀ ਜਿਹੜੀ ਹੈੱਡ ਆਫ the department ਹੈਗਾ ਯੂਨੀਵਰਸਿਟੀ ਦੇ, ਡਾਕਟਰ ਰਜਨੀ, ਉਹ ਸਾਡੇ ਨਾਲ ਨੇ ਤੇ ਉਹਨਾਂ ਨਾਲ ਅਸੀਂ ਗੱਲ ਕਰਾਂਗੇ। ਡਾਕਟਰ ਰਜਨੀ, ਤੁਹਾਡਾ ਨਵਾਂ ਜ਼ਮਾਨਾ ਚੈਨਲ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ। ਤੇ ਅੱਜ ਤੁਸੀਂ ਡਿਪਾਰਟਮੈਂਟ ਦੇ ਵਿੱਚ ਲੋਹੜੀ ਦਾ ਤਿਉਹਾਰ ਮਨਾਇਆ ਹੈਗਾ, ਤੇ ਤੁਸੀਂ ਸਾਨੂੰ ਇਹ ਦੱਸੋ ਕਿ ਲੋਹੜੀ ਦੀ ਕੀ ਸਿਗਨੀਫੀਕੈਂਸ ਹੈਗੀ ਹੈ?
सबको पहले बहुत बहुत नमस्कार, लोहड़ी की बधाई। लोहड़ी वास्तव में पंजाब का एक त्योहार ही नहीं है, बल्कि हमारी सांस्कृतिक एकता का भी पर्व है। लोहड़ी वाले दिन सब मिलजुल कर अग्नि के समक्ष अपने सभी द्वेष को भी अग्नि में होम कर देते हैं। तो ये हमारे लिए वास्तव में बहुत बड़ा त्योहार इसलिए भी है क्योंकि जो नयापन है, क्योंकि इस समय मौसम सर्दी का होता है और उसके बाद मौसम ने बदलना है, तो नएपन का भी प्रतीक है, सांस्कृतिक एकता का भी प्रतीक है और हर वर्ष हिंदी विभाग की तरफ से ये त्योहार मनाया जाता है। इस बार इसलिए भी विशेष रहा कि इस पर्व पर हमारे विभाग के सभी पुराने छात्र, मुझे लगता है कि डॉक्टर सुरजीत उनमें से सबसे सीनियर हैं, तो सभी मौजूद रहे और इसलिए हमारी लोहड़ी का पर्व इस बार विशेष रहा।
डॉक्टर रजनी, जब ये जलाते हैं इसकी वो लकड़ियां लगाकर उसमें पाथियां वगैरह पाते हैं और आहुति डालते हैं, उसकी क्या सिग्निफिकेंस है?
सिग्निफिकेंस यही है सर कि मैंने कहा कि जो हमारे मन में किसी भी तरह का राग, द्वेष, कोई भी हीन भावना, हम उसको भी तिलांजलि देते हैं आज के दिन। वो कहते हैं ना कि ਈਸਰ ਆਏ ਦਲਿੱਦਰ ਜਾਏ, ਦਲਿੱਦਰ ਦੀ ਜੜ ਚੁੱਲ੍ਹੇ ਪਾਏ, कि किसी भी तरह की कोई नेगेटिविटी जो है उसको खत्म करने का त्योहार भी है।
आपके जो यहाँ पर बच्चे स्टूडेंट्स थे, उनमें बड़ा उल्लास देखने को मिला है, उनका कैसा आप रिएक्शन देख रही हैं उनसे?
खुश होते हैं, हर साल की तरह ही खुश हैं, क्योंकि पुराने बच्चे भी इकट्ठे हुए हैं, तो उनके लिए तो और भी ये त्योहार पुल का काम कर रहा है कि नए और पुराने का मिलन हुआ है आज।
Thank you, Doctor Rajni. ਸੋ ਦੋਸਤੋ, ਹੁਣ ਅਸੀਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਸੰਸਕ੍ਰਿਤ ਡਿਪਾਰਟਮੈਂਟ ਦੇ ਵਿੱਚ ਹਾਂ, ਜਿਨ੍ਹਾਂ ਨੇ ਮਿਲ ਕੇ ਲੋਹੜੀ ਮਨਾਈ ਹੈਗੀ ਹੈ। ਸੰਸਕ੍ਰਿਤ ਡਿਪਾਰਟਮੈਂਟ ਦੇ ਇੱਕ ਪ੍ਰੋਫੈਸਰ ਸਾਹਿਬਾਨ ਸਾਡੇ ਨਾਲ ਹੈਗੇ। ਪ੍ਰੋਫੈਸਰ ਸਾਹਿਬ, ਤੁਹਾਡਾ ਕੀ ਨਾਮ ਹੈ?
मैं डॉक्टर वीरेंद्र कुमार, संस्कृत एवं पाली विभाग, पंजाबी विश्वविद्यालय पटियाला।
हाँ जी। आज जो आपने इस डिपार्टमेंट में लोहड़ी मनाई है आपके स्टूडेंट्स ने, लोहड़ी के बारे में आप हमको जानकारी दें कि कैसा कैसा माहौल रहा आपके डिपार्टमेंट में?
देखिए, ये हमारे जो भारतीय पर्व हैं उनमें से एक ये पर्व है। इसका अपना सांस्कृतिक महत्व है और प्रतिवर्ष जो विभाग, हिंदी और संस्कृत विभाग दोनों मिलके ये आयोजन मनाते हैं और बच्चों के अंदर बड़ा ही हर्षोल्लास के साथ वो इस पावन पर्व को मनाते हैं। जैसा कि अगर हम सांस्कृतिक दृष्टि से देखें तो ये पर्व का ऋतु चक्र के साथ संबंध है। जैसे हमारी ऋतु परिवर्तित होती है, आप सभी को विदित है कि मकर संक्रांति पे सूर्य जो है वो उत्तरायण में आ जाते हैं और धीरे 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 सर्द ऋतु जो है वो समाप्त हो जाती है और हम ग्रीष्म की तरफ बढ़ते हैं और नए ऋतु का, नए मौसम का जो आगाज होता है, उस दृष्टि से इसका एक अपना महत्व है और उसी के संदर्भ में जो है ये पर्व मनाया जाता है। बड़े ही हर्षोल्लास के साथ आज विभाग के विद्यार्थियों ने और अध्यापकों के साथ मिलकर और साथ ही साथ जो पूर्व विद्यार्थी रहे हैं दोनों विभागों के, उन्होंने बड़े हर्षोल्लास के साथ ये पर्व मनाया है। और मैं सभी जो इस चैनल को देख रहे सभी दर्शकों को मैं लोहड़ी के पावन पर्व की और मकर संक्रांति की हार्दिक शुभकामनाएं देता हूँ।
Thank you doctor Sahib.